ਜੂਨ ਤੀਹ ਉੱਨੀ ਸੌ ਛਿਆਸਠ, ਬਰੁਕਲੈਂਡ ਦੇ ਵਿੱਚ ਅਮਰੀਕਾ 'ਚ ਇੱਕ ਜਵਾਕ ਦਾ ਜਨਮ ਹੁੰਦਾ ਅਤੇ ਜੇ ਜੇ ਆਲੇ ਦੁਆਲੇ 'ਚ ਉਹਦਾ ਜਨਮ ਹੁੰਦਾ, ਉੱਥੇ ਇਹ ਕਹਾਵਤ ਮਸ਼ਹੂਰ ਹੁੰਦੀ ਹੈ ਕਿ ਪੱਚੀ ਸਾਲਾਂ ਤੋਂ ਪਹਿਲਾਂ ਪਹਿਲਾਂ ਤੁਸੀਂ ਜਾਂ ਤਾਂ ਪੁਲਿਸ ਦੀ ਗੋਲੀ ਖਾ ਕੇ ਮਰੋਗੇ ਜਾਂ ਕਿਸੇ ਗੈਂਗ ਵਾਲੇ ਦੀ ਗੋਲੀ ਖਾ ਕੇ ਮਰੋਗੇ, ਅਤੇ ਜੇ ਦੋਵਾਂ 'ਚ ਹੀ ਨਾ ਮਰੇ ਤਾਂ ਤੁਸੀਂ ਜੇਲ੍ਹ 'ਚ ਤਾਂ ਪੱਕਾ ਹੀ ਹੋਵੋਗੇ। ਇਹੋ ਜਿਹੇ ਲੋਕ ਅਤੇ ਇਹੋ ਜਿਹਾ ਉਹਦੇ ਆਲਾ ਦੁਆਲਾ ਸੀਗਾ। ਉਹਦਾ ਪਿਓ ਉਹਨਾਂ ਨੂੰ ਛੱਡ ਕੇ ਜਾ ਵੜਿਆ ਸੀ ਅਤੇ ਉਹਦੀ ਮਾਂ ਡਰੱਗਸ ਕਰਦੀ ਸੀ। ਐਦੋਂ ਜ਼ਿਆਦਾ ਫਕਡ ਅਪ ਜ਼ਿੰਦਗੀ ਸਟਾਰਟ ਹੋ ਸਕਦੀ ਹੈ ਕਿਸੇ ਦੀ, ਤੁਸੀਂ ਆਪ ਦੱਸੋ। ਆਪਾਂ ਤਾਂ ਫਿਰ ਵੀ ਚੱਲ ਬਹੁਤ ਵਧੀਆ ਆਪਦੀ ਜ਼ਿੰਦਗੀ 'ਚ ਆਪਣੇ ਛੱਤ ਆ ਸਿਰ 'ਤੇ, ਆਪਣੇ ਮਾਂ ਪਿਓ ਕਿੱਡੇ ਵਧੀਆ। ਐਦੋਂ ਜ਼ਿਆਦਾ ਮਾੜੀ ਜ਼ਿੰਦਗੀ ਸਟਾਰਟ ਹੋ ਸਕਦੀ ਹੈ ਕਿਸੇ ਦੀ? ਫਿਰ ਦੇਖੋ ਹਜੇ ਓਬਵੀਅਸਲੀ ਜਿਹੋ ਜਿਹੀ ਸਰਾਊਂਡਿੰਗ ਸੀ ਵਿਚਾਰਾ ਉਹਦੇ ਉਹਨੇ ਹੋਣਾ ਸੀ। ਲੋਕਾਂ ਦੇ ਜਵਾਕ ਤਾਂ ਸਕੂਲ ਜਾਂਦੇ ਹੁੰਦੇ ਸੀ ਅਤੇ ਉਹਦਾ ਸਕੂਲ ਸੀਗਾ ਗਲੀਆਂ, ਸਟਰੀਟਸ। ਬਾਰਾਂ ਤੇਰਾਂ ਸਾਲਾਂ ਦੇ ਹੋਣ ਤੋਂ ਪਹਿਲਾਂ ਪਹਿਲਾਂ ਹੀ ਪਤਾ ਨਹੀਂ ਕਿੰਨੇ ਵਾਰੀ ਵਿਚਾਰਾ ਉਹ ਜੇਲ੍ਹ ਜਾ ਆਇਆ ਸੀ, ਜਿਹੜੀ ਜਵਾਕਾਂ ਦੀ ਜੇਲ੍ਹ ਹੁੰਦੀ ਆ। ਮਤਲਬ ਵੀ ਹਜੇ ਸੁਰਤ ਵੀ ਨਹੀਂ ਆਈ ਸੀ ਅਤੇ ਜ਼ਿੰਦਗੀ ਭਿਉਂ ਭਿਉਂ ਕੁੱਟ ਰਹੀ ਸੀ ਉਹਨੂੰ। ਹੁਣ ਰੋਟੀ ਤਾਂ ਖਾਣੀ ਸੀ, ਸਰਵਾਈਵ ਕਰਨ ਵਾਸਤੇ ਕਦੇ ਕਿਤੇ ਚੋਰੀ ਕਰ ਲਈ, ਕਦੇ ਕਿਸੇ ਗੈਂਗ 'ਚ ਮਾੜਾ ਮੋਟਾ ਕੁਛ ਕਰ ਲਿਆ, ਐਂ ਕਰਕੇ ਵਿਚਾਰਾ ਸਟਾਰਟ ਹੋਇਆ ਉਹ। ਜਦੋਂ ਉਹਨੂੰ ਸਾਰੇ ਇੰਨਾ ਬੁਲੀ ਕਰਦੇ ਸੀ, ਇੰਨਾ ਕੁੱਟਦੇ ਮਾਰਦੇ ਸੀ, ਉਹਨੂੰ ਬਦਸੂਰਤ ਕਹਿੰਦੇ ਸੀ, ਉਹਦਾ ਡੈਡੀ ਵੀ ਹੈ ਨਹੀਂ ਸੀ, ਉਹਦੀ ਮਾਂ ਵੀ ਡਰੱਗ ਐਡਿਕਟ ਸੀ, ਕਿੱਡਾ ਇਕੱਲਾ ਮਹਿਸੂਸ ਹੁੰਦਾ ਸੀ ਲਾਈਫ 'ਚ। ਉਹਨੂੰ ਕਬੂਤਰਾਂ ਨਾਲ ਯਾਰੀ ਪੈ ਗਈ ਅਤੇ ਉਹ ਇੱਕ ਕਬੂਤਰ ਨੂੰ ਉਹਨੇ ਰੱਬਾ ਦਾਣੇ ਪਾਈ ਜਾਣੇ ਰੋਜ਼, ਉਹਦੇ ਨਾਲ ਗੱਲਾਂ ਕਰਨੀਆਂ, ਉਹਨੂੰ ਕਹਿਣਾ ਵੀ ਮੈਂ ਆਏਂ ਮੈਂ ਆਏਂ। ਅਤੇ ਇੱਕ ਵੱਡੇ ਮੁੰਡੇ ਨੇ ਆ ਕੇ ਉਹਦੇ ਹੱਥ 'ਚੋਂ ਕਬੂਤਰ ਫੜ ਕੇ ਅਤੇ ਉਹਦੀ ਧੌਣ ਮਰੋੜ ਕੇ ਉਹਦੇ ਸਾਹਮਣੇ ਤੇ ਮਾਰਤਾ ਉਹਨੂੰ, ਅਤੇ ਰੋਣ ਲੱਗ ਗਿਆ, ਗੁੱਸਾ ਚੜ੍ਹ ਗਿਆ ਉਹਨੂੰ, ਉਹਨੂੰ ਮਾਰਨ ਲੱਗ ਗਿਆ। ਨਾਲੇ ਉਹਦੇ ਤੋਂ ਵੱਡਾ ਸੀ, ਉਹਦੇ ਤੋਂ ਕੁੱਟ ਖਾਈ ਜਾਵੇ, ਨਾਲੇ ਵਾਪਸ ਉੱਠ ਕੇ ਵਾਪਸ ਉਹਦੇ ਵੱਲ ਜਾਵੇ, ਨਾਲੇ ਛਿੱਤਰ ਪਈ ਜਾਣ, ਨਾਲੇ ਉੱਠ ਕੇ ਵਾਪਸ ਉਹਦੇ ਕੰਨੀ ਜਾਵੇ। ਉੱਥੋਂ ਉਹ ਕਹਿੰਦਾ, ਇੰਟਰਵਿਊ 'ਚ ਦੱਸਿਆ, ਕਹਿੰਦਾ ਪਹਿਲੀ ਮੇਰੀ ਲਾਈਫ ਦੀ ਫਾਈਟ ਉਹ ਸੀਗੀ, ਉੱਥੋਂ ਸਟਾਰਟ ਹੋਇਆ। ਜਦੋਂ ਆਪਣੇ ਨਾਲ ਕੁਝ ਵੀ ਮਾੜਾ ਹੁੰਦਾ ਨਾ, ਉੱਥੋਂ ਆਪਦੇ ਆਪ ਨਾਲ ਵਾਅਦਾ ਕੀਤਾ, ਕਹਿੰਦਾ ਮੈਂ ਇੰਨਾ ਤਾਕਤਵਰ ਬਣੂੰਗਾ ਨਾ ਤੇ ਕਦੇ ਮੈਨੂੰ ਬੁਲੀ ਨਹੀਂ ਕਰ ਪਾਊਗਾ ਕੋਈ। ਤੇ ਉਹਨੇ ਦੁਨੀਆ ਨੂੰ ਬੁਲੀ ਕੀਤਾ ਅੱਗੇ ਜਾ ਕੇ, ਵਾਕਈ ਇੰਨਾ ਤਕੜਾ। ਮੈਂ ਨਹੀਂ ਕਹਿ ਰਿਹਾ ਇਹ, ਉਸ ਸਮੇਂ ਦੇ ਲੋਕ, ਤੁਸੀਂ ਆਰਟੀਕਲਸ ਕੱਢ ਕੇ ਵੇਖਿਓ, ਅੱਜ ਵੀ ਭਰ ਕੇ ਵੇਖਿਓ ਨੈੱਟ ਤੇ, the baddest man on the planet Mike Tyson, ਦੁਨੀਆ ਦਾ ਸਭ ਤੋਂ ਖਤਰਨਾਕ ਤੁਰਦਾ ਫਿਰਦਾ ਇਨਸਾਨ ਦੁਨੀਆ ਤੇ Mike tyson ਬਣਿਆ ਸੀ। ਇੰਨੀ ਟ੍ਰੇਨਿੰਗ, ਇੰਨਾ ਜ਼ਿਆਦਾ ਹਾਰਡ ਵਰਕ, ਇੰਨਾ ਜਦੋਂ ਵੀ ਆਪਣੇ ਨਾਲ ਕੁਛ ਮਾੜਾ ਹੁੰਦਾ ਨਾ, ਆਪਾਂ ਉਹਨੂੰ ਦੋ ਪਾਸੇ ਲਿਜਾ ਸਕਦੇ ਹਾਂ ਉਸ ਚੀਜ਼ ਨੂੰ, ਜਾਂ ਤਾਂ ਬਹਿ ਕੇ ਰੋਈ ਜਾਈਏ ਉਹਦੇ 'ਤੇ, ਅਤੇ ਜਾਂ ਆਪਾਂ ਉਹਨੂੰ ਆਪਦੇ ਚੰਗੇ ਵਾਸਤੇ ਇਸਤੇਮਾਲ ਕਰੀਏ, ਰਾਈਟ? ਜਿੰਨਾ ਮਾੜਾ ਆਪਣੇ ਨਾਲ ਹੁੰਦਾ, ਉਨਾ ਹੀ ਉਹਨੂੰ ਆਪਦੇ ਵਾਸਤੇ ਯੂਜ਼ ਕਰਨਾ ਚਾਹੀਦਾ, ਨਾ ਕਿ ਆਪਦੇ ਖਿਲਾਫ। ਆਪਣਾ ਐਟੀਟਿਊਡ ਹੀ ਆਪਣੀ ਚਾਬੀ ਆ ਬ్రో। ਆਬਵੀਅਸਲੀ ਪੁਲਿਸ ਸਟੇਸ਼ਨ ਤਾਂ ਜਾਣਾ ਹੀ ਸੀਗਾ, ਜੋ ਇਹੋ ਜਿਹੇ ਲੋਕਾਂ ਨਾਲ ਰਹਿਣਾ ਬਹਿਣਾ ਸੀ। ਅਤੇ ਪੁਲਿਸ ਸਟੇਸ਼ਨ 'ਤੇ ਉੱਥੇ ਉਹਨੂੰ ਇੱਕ ਬੰਦਾ ਮਿਲਿਆ ਜਿਹੜਾ ਉਹਨੂੰ ਪਤਾ ਸੀ ਕਿ ਆਹ ਬਾਕਸਿੰਗ ਸਿਖਾਉਂਦਾ।
ਉੱਥੇ ਜਿਹੜਾ ਪੁਲਿਸ ਆਫੀਸਰ ਸੀ, ਉਹਦਾ ਨਾਮ ਸੀ ਬੋਬੀ ਸਟੀਵਰਟ। ਉਹਨੇ ਕਿਹਾ ਵੀ ਇਹ ਟਫ ਬਹੁਤ ਆ ਅਤੇ ਇਹਦੇ 'ਚ ਇੱਛਾ ਸ਼ਕਤੀ ਬਹੁਤ ਜ਼ਿਆਦਾ ਆ ਕੁਛ ਕਰਨ ਦੀ, ਕੁਛ ਕਰਨ ਦੀ ਇਨ ਦਾ ਸੈਂਸ ਵੀ ਉੱਥੇ ਆਏਂ ਸੀ ਵੀ ਬਾਕਸਿੰਗ ਹੀ ਆ ਜਿਹੜੀ ਮੈਨੂੰ ਇੱਜ਼ਤ ਦਵਾ ਸਕਦੀ ਆ। ਅਤੇ ਇੰਨੀ ਜ਼ਿਆਦਾ ਸੈਲਫ ਰਿਸਪੈਕਟ ਉਹਦੀ ਘੱਟ ਸੀਗੀ ਵਿਚਾਰੇ ਦੀ, ਕਿਉਂਕਿ ਉਹਨੂੰ ਬਚਪਨ ਤੋਂ ਐਂ ਕਹਿੰਦੇ ਆਏ ਸੀ ਲੋਕ ਵੀ ਤੂੰ ਬਹੁਤ ਬਦਸੂਰਤ ਹੈ, ਤੂੰ ਇਹ ਆ, ਤੂੰ ਕੁਛ ਨਹੀਂ ਕਰ ਸਕਦਾ, ਤੂੰ ਜ਼ਿੰਦਗੀ 'ਚ ਐਂ ਮਰ ਜਾਏਗਾ। ਅਤੇ ਉਹਨੂੰ ਉਹ ਇੱਛਾ ਸ਼ਕਤੀ, ਜਿਵੇਂ ਮੰਨ ਲਓ ਅੱਗ ਹੋਣੀ ਚਾਹੀਦੀ ਹੈ ਬੰਦੇ ਉਹਦੇ 'ਚ, ਬਸ ਇੱਕ ਹੀ ਚੀਜ਼ ਸੀਗੀ, ਉਹ ਅੱਗ ਸੀਗੀ, ਭੁੱਖ ਸੀਗੀ ਵੀ ਮੈਨੂੰ ਨਹੀਂ ਪਤਾ, ਮੈਂ ਐਂ ਨਹੀਂ ਮਰਨਾ, ਮੈਂ ਕੁਛ ਕਰਨਾ। ਉਹ ਅੱਗ ਉਹ ਪੁਲਿਸ ਆਫਿਸਰ ਨੇ ਪਛਾਣ ਲਈ ਉਹਦੇ 'ਚ ਅਤੇ ਉਹ ਉਹਨੂੰ ਟ੍ਰੇਨਿੰਗ ਦੇਣ ਵਾਸਤੇ ਤਿਆਰ ਹੋ ਗਿਆ। ਬੇਸਿਕਸ ਸਿਖਾਏ ਅਤੇ ਫਿਰ ਉਹ ਉਹਨੂੰ ਲੈ ਗਿਆ ਕਸਟਮ ਆਟੋ ਕੋਲ। ਕਸਟਮ ਆਟੋ ਬਾਰੇ ਸਰਚ ਕਰਿਓ ਤੁਸੀਂ, ਆਪਦੇ ਟਾਈਮ ਤੋਂ ਬਹੁਤ ਅੱਗੇ ਦੀ ਚੀਜ਼ ਸੀਗੀ ਉਹ, ਮਤਲਬ ਵੀ ਇੱਕ ਕੋਚ ਸੀਗਾ ਬਾਕਸਿੰਗ ਦਾ। ਅਤੇ ਉਹਨੇ ਜਦੋਂ Mike tyson ਨੂੰ ਕੁਛ ਕੁ ਦਿਨ ਆਪਦੇ ਅੰਡਰ ਰੱਖਿਆ ਨਾ ਅਤੇ ਦੇਖਿਆ ਕਿ ਇਹਦੇ 'ਚ ਇੰਨੀ ਜ਼ਿਆਦਾ ਅੱਗ ਆ, ਉਹ ਕਹਿੰਦਾ ਨਾ ਜੇ ਇਹ ਬੰਦਾ ਡੀਵੀਏਟ ਨਾ ਹੋਇਆ ਆਪਦੇ ਗੋਲ ਤੋਂ, ਜੇ ਇਹ ਬੰਦਾ ਭਟਕਿਆ ਨਾ, ਤਾਂ ਇਹ ਹਿਸਟਰੀ ਬਣਾਊਗਾ, ਦੇਖੀ ਜਾਇਓ ਵੀ ਲੋਕ ਖੜ੍ਹ ਖੜ੍ਹ ਵੇਖਣਗੇ ਵੀ ਆਹ ਕੀ ਹੋ ਗਿਆ, ਕੌਣ ਆ ਗਿਆ ਇਹ। ਅਤੇ ਉਹੀ ਗੱਲ ਹੋਈ, ਨਾ ਕੇਵਲ ਉਹੀ ਗੱਲ ਹੋਈ, ਉਦੋਂ ਵੱਡੀਆਂ ਉਹਨੇ ਚੀਜ਼ਾਂ ਕਰ ਕਰ ਦਿਖਾਈਆਂ ਅੱਗੇ ਜਾ ਕੇ। ਓਕੇ, ਸੋ ਕਸਟਮਾਟੋ Mike tyson ਵਾਸਤੇ ਇੱਕ ਪਿਓ ਵਰਗਾ ਬਣ ਗਿਆ, ਵੀ ਉਹਨੂੰ ਐਂ ਲੱਗਦਾ ਸੀ ਕਿ ਜੇ ਮੇਰਾ ਪਿਓ ਹੁੰਦਾ ਤਾਂ ਆਹੀ ਹੁੰਦਾ। ਇੰਨਾ ਉਹਨੂੰ ਮਤਲਬ ਡੀਪਲੀ ਉਹਨੂੰ ਸਿਖਾਉਣ ਲੱਗ ਗਿਆ। ਸਭ ਤੋਂ ਪਹਿਲਾਂ ਉਹਨੇ ਉਹਨੂੰ ਮਾਇੰਡ ਦੀ ਪਾਵਰ ਸਮਝਾਈ। ਉਹਨੇ ਉਹਨੂੰ ਕਿਹਾ ਕਿ ਅੱਜ ਤੋਂ ਬਾਅਦ ਤੂੰ ਕਦੇ ਵੀ ਐਂ ਨਹੀਂ ਆਖਣਾ ਕਿ ਮੈਂ ਬਦਸੂਰਤ ਹਾਂ ਜਾਂ ਮੈਂ ਕੁਛ ਵਧੀਆ ਨਹੀਂ ਕਰ ਸਕਦਾ ਜਾਂ ਮੈਂ ਕਿਸੇ ਕੇਪੇਬਲ ਹੈ ਨਹੀਂ। ਕਹਿੰਦਾ ਸ਼ੀਸ਼ੇ 'ਚ ਦੇਖ ਕੇ ਤੂੰ ਹਰ ਰੋਜ਼ ਐਂ ਆਖਣਾ ਵੀ ਮੈਂ ਦੁਨੀਆ ਦਾ ਸਭ ਤੋਂ ਬੈਸਟ ਬਾਕਸਰ ਬਣੂੰਗਾ। ਤੇਰਾ ਦਿਮਾਗ ਆਪਣੇ ਖਿਲਾਫ ਨਹੀਂ ਅੱਜ ਤੋਂ ਬਾਅਦ ਤੂੰ ਯੂਜ਼ ਕਰਨਾ। ਕਹਿੰਦਾ ਆਪਦੇ ਦਿਮਾਗ ਦੀ ਤਾਕਤ ਆਪਦੇ ਵਾਸਤੇ ਯੂਜ਼ ਕਰਨੀ ਅੱਜ ਤੋਂ ਬਾਅਦ। ਉਹਨੂੰ ਕਹਿੰਦਾ ਵੀ ਸੌਣ ਤੋਂ ਪਹਿਲਾਂ ਤੂੰ ਹਰ ਰੋਜ਼ ਅੱਖਾਂ ਬੰਦ ਕਰਕੇ ਆਪਦੇ ਆਪ ਨੂੰ ਵਿਜ਼ੂਅਲਾਈਜ਼ ਕਰਨਾ ਕਿ ਮੈਂ ਚੈਂਪੀਅਨ ਬਣ ਚੁੱਕਿਆ ਇਸ ਬਾਕਸਿੰਗ ਦਾ, ਮੈਨੂੰ ਕੋਈ ਵੀ ਟੱਚ ਨਹੀਂ ਕਰ ਪਾ ਰਿਹਾ, ਵੀ ਮੈਂ ਐਡੀ ਤਕੜੀ ਚੀਜ਼ ਬਣ ਗਿਆ ਵੀ ਲੋਕ ਡਰ ਰਹੇ ਆ ਮੇਰੇ ਤੋਂ, ਲੋਕ ਐਂ ਪੁੱਛ ਰਹੇ ਆ ਵੀ Mike tyson ਕੌਣ ਆ, ਵੀ ਇਹ ਕੌਣ ਆ ਗਿਆ ਜਿਹੜਾ ਇੱਕੋ ਦਮ ਹੀ ਆ ਕੇ ਡਿਸਰਪਸ਼ਨ ਲਿਆਤੀ ਜਿਹਨੇ ਬਾਕਸਿੰਗ ਦੀ ਦੁਨੀਆ 'ਚ। ਐਂ ਲੋਕ ਸੋਚ ਰਹੇ ਆ ਤੇਰੇ ਬਾਰੇ। ਇਸ ਚੀਜ਼ ਨੂੰ ਸਿਰਫ ਕਹਿਣ ਵਾਸਤੇ ਨਹੀਂ, ਕਹਿੰਦਾ ਪੂਰਾ ਅੰਦਰੋਂ ਮੰਨ ਕੇ ਇਸ ਚੀਜ਼ ਨੂੰ ਸੋਚ। ਉਹ ਦੋਵੇਂ ਬਾਕਸਿੰਗ ਦੀ ਦੁਨੀਆ 'ਚ ਇੰਨਾ ਡੁੱਬ ਗਏ ਨਾ ਵੀ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਬਾਹਰ ਕੀ ਚੱਲੀ ਜਾਂਦਾ ਕੀ ਨਹੀਂ। ਉਹਨੂੰ ਵੀ ਉਹਦੇ 'ਚ ਇੰਨਾ ਵਿਸ਼ਵਾਸ ਸੀ ਵੀ ਇਹ ਕਰਕੇ ਦਿਖਾਊਗਾ, ਅਤੇ ਉਹਦੇ ਕੋਲੇ ਤਾਂ ਚੱਲ Mike tyson ਕੋਲੇ ਤਾਂ ਹੋਰ ਆਪਸ਼ਨ ਹੀ ਹੈ ਨਹੀਂ ਸੀ, ਰਾਈਟ? ਉਹਨੂੰ ਤਾਂ ਐਂ ਸੀ ਵੀ ਬਸ ਮੈਂ ਕੁਛ ਵੱਡਾ ਕਰਨਾ, ਭੁੱਖ ਬਹੁਤ ਜ਼ਿਆਦਾ ਸੀ ਅਤੇ ਬਾਕਸਿੰਗ ਮਿਲ ਗਈ ਉਹਨੂੰ, ਉੱਤੋਂ ਕੋਚ ਮਿਲ ਗਿਆ ਉਹਨੂੰ ਸਹੀ।
ਉਹਨੇ ਨਾ ਕਸ ਡਮਾਟੋ ਨੇ ਉਹਨੂੰ ਇੱਕ ਇੰਨਾ ਜ਼ਿਆਦਾ ਇਸ ਹੱਦ ਤੱਕ ਹਿਪਨੋਟਾਈਜ਼ ਕਰਤਾ, ਮੈਨੀਪੂਲੇਟ ਕਰਤਾ ਜਮਾਂ, ਉਹਦੇ ਦਿਮਾਗ 'ਚ ਬਾਕਸਿੰਗ ਅਤੇ ਬਾਕਸਿੰਗ ਦੀ ਟ੍ਰੇਨਿੰਗ, ਬਾਕਸਿੰਗ ਦੀ ਨੌਲੇਜ ਇੰਨੀ ਜ਼ਿਆਦਾ ਭਰਤੀ। ਉਸੇ ਦੇ ਰਿਲੇਟਡ ਉਹਨੂੰ ਬਾਇਓਗ੍ਰਾਫੀਆਂ ਦਿਖਾਉਂਦਾ ਹੁੰਦਾ ਸੀ, ਵੱਡੇ ਵੱਡੇ ਸੋ ਜਿਹੜੇ ਤਕੜੇ ਬਾਕਸਰ ਪਹਿਲਾਂ ਹੋਏ ਆ, ਕਹਿੰਦਾ ਇਹਨਾਂ ਨੂੰ ਸਟੱਡੀ ਕਰ, ਇਹਨਾਂ ਦੀਆਂ ਫਾਈਟਾਂ ਦੇਖ, ਬਾਕਸਿੰਗ ਤੋਂ ਬਿਨਾਂ ਤੇਰੀ ਲਾਈਫ 'ਚ ਕੁਛ ਨਹੀਂ ਹੋਣਾ ਚਾਹੀਦਾ। ਇਸ ਹੱਦ ਤੱਕ ਕਹਿੰਦੇ ਨੇ ਵੀ ਓਬਸੈਸ਼ਨ, ਵੀ ਓਬਸੈਸਡ ਹੋ ਜਾਓ ਆਪਦੇ ਗੋਲ ਨਾਲ, ਵੀ ਉਸ ਚੀਜ਼ ਤੋਂ ਬਿਨਾਂ ਨਾ ਤੁਹਾਨੂੰ ਕੋਈ ਦਿਖੇ। ਅਤੇ ਅੱਛਾ, ਐਂ ਨਹੀਂ ਕਿ ਸਿਰਫ ਕਹਿਣ ਨੂੰ, ਉਹਨੇ ਨਾ ਟ੍ਰੇਨਿੰਗ ਵੀ ਇੰਨੀ ਜ਼ਿਆਦਾ ਹਾਰਡ ਕੀਤੀ। ਸੁਬਾਹ ਚਾਰ ਵਜੇ ਉੱਠਣਾ, ਪੰਜ ਤੋਂ ਛੇ ਮਾਈਲ ਰਨ ਕਰਨਾ। ਉਹ ਐਂ ਕਹਿੰਦਾ ਹੁੰਦਾ ਸੀ, ਕਹਿੰਦਾ ਜਦੋਂ ਮੇਰੇ ਓਪੋਨੈਂਟ ਸੁੱਤੇ ਪਏ ਆ ਉਦੋਂ ਵੀ ਮੈਂ ਕੰਮ ਕਰ ਰਿਹਾ ਹੋਣਾ ਚਾਹੀਦਾ, ਅਤੇ ਜਦੋਂ ਉਹ ਨਜ਼ਾਰੇ ਲੈ ਰਹੇ ਆ, ਕੁਛ ਖਾ ਰਹੇ ਆ, ਗੱਲਾਂ ਬਾਤਾਂ ਕਰ ਰਹੇ ਆ, ਟੀ ਵੀ ਵੇਖ ਰਿਹਾ, ਉਦੋਂ ਵੀ ਮੈਂ ਟ੍ਰੇਨ ਕਰ ਰਿਹਾ ਹੋਣਾ ਚਾਹੀਦਾ। ਕਹਿੰਦਾ ਇਹ ਚੀਜ਼ ਨਾਲ ਮੈਂ ਬਹੁਤ ਜ਼ਿਆਦਾ ਅੱਗੇ ਨਿਕਲ ਜੂੰਗਾ ਉਹਨਾਂ ਤੋਂ। ਫਿਰ ਛੇ ਪੰਜ ਛੇ ਮਾਈਲ ਦੀ ਰਨ ਤੋਂ ਬਾਅਦ ਆ ਕੇ ਥੋੜ੍ਹੀ ਜਿਹੀ ਰੈਸਟ ਲੈ ਕੇ, ਕੁਛ ਖਾ ਕੇ, ਫਿਰ ਸੱਤ ਵਜੇ ਬਾਕਸਿੰਗ ਬੈਗ 'ਤੇ ਅਤੇ ਸ਼ੈਡੋ ਬਾਕਸਿੰਗ ਕਰਨ ਲੱਗ ਜਾਣਾ। ਦੋ ਢਾਈ ਘੰਟੇ ਕਸਟਮਾਟੋ ਦੇ ਅੰਡਰ ਉਹ ਕਰਕੇ ਦਿਖਾਉਣੀ ਉਹਨੂੰ, ਹਰ ਰੋਜ਼ ਇੰਪਰੂਵ ਕਰਦੇ ਰਹਿਣਾ ਉਹਦੇ 'ਚ। ਉੱਥੋਂ ਆ ਕੇ ਰੈਸਟ ਕਰਕੇ, ਕੁਛ ਖਾ ਕੇ, ਫਿਰ ਸ਼ਾਮ ਨੂੰ ਅਸਲੀ ਬੰਦੇ ਨਾਲ ਸਪਾਰਿੰਗ ਕਰਨੀ, ਵੀ ਜਿਹੜੇ ਅਸਲੀ ਬਾਕਸਰ ਹੁੰਦੇ ਆ ਨਾਲ ਦੇ ਟੀਮਮੇਟ ਜਾਂ ਫਿਰ ਦੂਜੇ, ਉਹਨਾਂ ਨਾਲ ਬਾਕਸਿੰਗ ਦੀ ਪ੍ਰੈਕਟਿਸ ਕਰਨੀ। ਅਤੇ ਪੰਜ ਸੌ ਪੁਸ਼ਅਪਸ, ਪੰਜ ਸੌ ਡਿਪਸ ਅਤੇ ਦੋ ਹਜ਼ਾਰ ਸਕੁਆਟਸ ਡੇਲੀ, ਪਲੱਸ ਕੁਛ ਹੈਵੀ ਵੇਟ ਐਕਸਰਸਾਈਜ਼ਸ, ਪੰਜ ਸੌ ਤੀਹ ਕਿੱਲੋ ਦੇ ਸ਼ਰਗਸ ਅਤੇ ਪੰਜ ਸੌ ਨੈਕ ਬ੍ਰਿਜਸ, ਆਪਦੀ ਧੌਣ ਨੂੰ ਤਕੜਾ ਕਰਨ ਵਾਸਤੇ ਪੰਜ ਸੌ ਵਾਰੀ ਐਂ ਧੌਣ ਨਾਲ। ਫਿਰ ਸ਼ਾਮ ਨੂੰ ਉਸ ਰੈਸਟ ਕਰਕੇ ਉਸ ਤੋਂ ਬਾਅਦ ਸ਼ਾਮ ਨੂੰ ਵਿਜ਼ੂਅਲਾਈਜ਼ ਕਰਨਾ, ਬੁੱਕਸ ਪੜ੍ਹਨੀਆਂ ਅਤੇ ਉਹਨਾਂ ਦੀਆਂ ਮੂਵੀਜ਼ ਦੇਖਣੀਆਂ, ਮੈਚ ਦੇਖਣੇ। ਤੁਸੀਂ ਸਮਝ ਰਹੇ ਆ ਇਹ ਰੂਟੀਨ ਨੂੰ ਵੀ ਬੋਡੀ, ਮਾਈਂਡ, ਸਾਰਾ ਕੁਛ ਸਾਰਾ ਕੁਛ ਸਾਰਾ ਕੁਛ ਸਿਰਫ ਬਾਕਸਿੰਗ ਨੂੰ ਹੀ ਡੈਡੀਕੇਟਡ ਸੀਗਾ, ਸਾਰਾ ਦਿਨ ਇੱਕ ਇੱਕ ਸਕਿੰਟ ਉਹਦਾ। ਅਤੇ ਇਹਦੇ ਤੋਂ ਆਪਾਂ ਨੂੰ ਪਤਾ ਲੱਗਦਾ ਵੀ ਕੀ ਚੀਜ਼ ਤਿਆਰ ਹੋ ਰਹੀ ਸੀ ਬਾਕਸਿੰਗ ਨੂੰ। ਬਾਕਸਿੰਗ ਰੈਡੀ ਨਹੀਂ ਸੀ ਇਸ ਚੀਜ਼ ਵਾਸਤੇ ਵੀ ਆਹ ਕੌਣ ਆ ਰਿਹਾ। ਜਦੋਂ ਵੀ ਉਹ ਬੰਦਾ ਆਊਗਾ ਉਹਨੇ ਤਬਾਹੀ ਲਿਆ ਦੇਣੀ ਆ, ਜਿਹੜੀ ਇੰਨੀ ਜ਼ਿਆਦਾ ਗੰਦੀ ਟ੍ਰੇਨਿੰਗ ਕਰ ਰਿਹਾ ਜਿਹੜਾ ਬੰਦਾ, ਰਾਈਟ? ਅਤੇ ਬ్రో ਉਹੀ ਹੋਇਆ, ਉਹੀ ਹੋਇਆ, ਉਸ ਤੋਂ ਵੱਧ ਹੋਇਆ। ਮਾਰਚ ਛੇ ਨਾਈਨਟੀਨ ਏਟੀ ਫਾਈਵ ਪਹਿਲਾ ਮੈਚ ਹੁੰਦਾ ਸਟਾਰਟ ਬੰਦੇ ਦਾ। ਅਠਾਰਾਂ ਸਾਲਾਂ ਦਾ Mike tyson, ਟਵੰਟੀ ਫਾਈਵ ਤੋਂ ਪਤਾ ਨਹੀਂ ਤੀਹ ਸਾਲਾਂ ਦੇ ਵਿੱਚ ਵਿੱਚ ਕੋਈ ਸੀਗਾ, ਛੇ ਫੁੱਟ, ਉਹਦੇ ਤੋਂ ਵੱਡਾ ਸੀ, ਉਹਦੇ ਤੋਂ ਤਕੜਾ ਸੀ, ਉਹਦੇ ਖਿਲਾਫ ਲੜਦਾ। ਪਹਿਲੇ ਰਾਊਂਡ ਦੇ ਵਿੱਚ ਨੌਕ ਆਊਟ ਕਰ ਦਿੰਦਾ ਉਹਨੂੰ, ਮਤਲਬ ਉਹਨੂੰ ਸਮਝਣ ਦਾ ਮੌਕਾ ਹੀ ਨਹੀਂ ਮਿਲਦਾ ਵੀ ਆਹ ਕੀ ਹੈ ਨਿੱਕਾ ਜਿਹਾ। ਉਹਨੂੰ ਲੱਗਦਾ ਤਾਂ ਓਬਵੀਅਸਲੀ ਆਈਂ ਆ ਵੀ ਇਹਨੂੰ ਤਾਂ ਮੈਂ ਸਾਂਭ ਲੂੰਗਾ, ਵੇਖੀ ਜਾਊਗੀ। ਅਤੇ ਪਹਿਲੇ ਰਾਊਂਡ ਦੇ ਵਿੱਚ ਨੌਕ ਆਊਟ ਕਰਦਾ। ਸਟਾਰਟ ਹੋ ਜਾਂਦੀ ਹੈ ਜਰਨੀ Mike tyson ਦੀ ਉੱਥੋਂ।
ਦੂਜਾ match Mike Tyson versus Trent Singleton, ਉਹੀ ਪਹਿਲੇ ਰਾਊਂਡ 'ਚ ਨੌਕਆਊਟ। ਦਸ ਤੋਂ ਬਾਰਾਂ ਰਾਊਂਡ ਹੁੰਦੇ ਆ ਬਾਕਸਿੰਗ 'ਚ, ਤੇ ਪਹਿਲੇ ਰਾਊਂਡ ਦੇ ਵਿੱਚ ਨੌਕਆਊਟ ਕਰ ਦੇਣਾ ਕਿਸੇ ਨੂੰ, ਆਪਦੇ ਨਾਲ ਦੇ ਬਾਕਸਰ ਨੂੰ। ਤੁਹਾਨੂੰ ਸਮਝ ਆ ਹੀ ਰਹੀ ਹੋਊਗੀ ਵੀ ਜੇ ਐਡੇ ਲੰਬੇ ਮੈਚ, ਜਿਵੇਂ ਕਿ ਮੰਨ ਕੇ ਚੱਲੋ ਵੀ ਨੱਬੇ ਮਿੰਟਾਂ ਦਾ ਮੈਚ ਕੋਈ ਹੋਵੇ ਤੇ ਕੋਈ ਉਹਨੂੰ ਪੰਜ ਮਿੰਟਾਂ 'ਚ ਖਤਮ ਕਰ ਦੇ ਦੂਜੀ ਟੀਮ, ਕਿੱਡੀ ਕੁ ਤਕੜੀ ਟੀਮ ਹੋਊਗੀ ਉਹ। ਸੋ ਪਹਿਲੇ ਦੋ ਮੈਚ ਆਏ। ਤੀਜਾ ਮੈਚ ਡੌਨ ਹੈਲਪਿਨ, ਚੌਥੇ ਰਾਊਂਡ 'ਚ ਨੌਕਆਊਟ, ਖਤਮ। ਚੌਥਾ ਮੈਚ ਰਿਕ ਸਪੇਨ, ਪਹਿਲੇ ਰਾਊਂਡ 'ਚ ਚੱਲ ਬਾਹਰ, ਨੌਕਆਊਟ। ਪੰਜਵਾਂ ਮੈਚ ਜੌਨ ਐਲਡਰਸਨ, ਦੂਜੇ ਰਾਊਂਡ 'ਚ ਚੱਲ ਬਾਹਰ, ਨੌਕਆਊਟ। ਤੇ ਫॉर your kind information, ਇਹ ਊਂ ਹੀ ਨਹੀਂ ਕਿਸੇ ਵੀ ਇਹ ਊਂ ਹੀ ਕਿਸੇ ਨਾਲ ਲੜਾਤਾ ਉਹਨੇ, ਇਹ ਉਹਦੇ ਤੋਂ ਜ਼ਿਆਦਾ ਐਕਸਪੀਰੀਅੰਸ ਵਾਲੇ ਪ੍ਰੋਫੈਸ਼ਨਲ ਬਾਕਸਰ ਸੀਗੇ। ਉਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਵੀ ਇਹ ਕੌਣ ਬੰਦਾ ਨਿੱਕਾ ਜਿਹਾ ਕਿੱਧਰੋਂ ਆ ਗਿਆ ਇਹ। ਉਹਦੇ ਤੋਂ ਵੱਡੇ, ਉਹਦੇ ਤੋਂ ਤਕੜੇ ਤੇ ਉਹਦੇ ਤੋਂ ਜ਼ਿਆਦਾ ਐਕਸਪੀਰੀਅੰਸ ਲੋਕਾਂ ਨੂੰ ਪਹਿਲੇ ਪਹਿਲੇ ਰਾਊਂਡ 'ਚ ਚੱਕ ਚੱਕ ਬਾਹਰ ਮਾਰੀ ਜਾਂਦਾ ਯਾਰ ਬੰਦਾ। ਤੇ ਦੇਖਿਆ ਜਿਹੜੀ ਉਹਨੇ ਔਖਾ ਹੋ ਹੋ ਕੇ ਟ੍ਰੇਨਿੰਗ ਕੀਤੀ ਸੀ, ਉਹਦਾ ਨਤੀਜਾ ਮਿਲ ਰਿਹਾ ਉਹਨੂੰ। ਅੱਛਾ ਚੱਲ ਅਗਲਾ ਮੈਚ ਲੈਰੀ ਸਿਮਸ, ਤੀਜੇ ਰਾਊਂਡ 'ਚ ਨੌਕਆਊਟ। ਸੱਤਵਾਂ ਮੈਚ ਲੋਰੈਂਜ਼ੋ ਕੈਨੇਡੀ, ਪਹਿਲੇ ਰਾਊਂਡ 'ਚ ਨੌਕਆਊਟ। ਅੱਠਵਾਂ ਮੈਚ ਮਾਈਕਲ ਜੌਨਸਨ, ਪਹਿਲੇ ਰਾਊਂਡ 'ਚ ਨੌਕਆਊਟ। ਟਾਈਸਨ ਬਾਰੇ ਇਹ ਮਸ਼ਹੂਰ ਹੋ ਗਿਆ ਸੀ ਵੀ ਇਹਦੇ ਤੋਂ ਨੌਕਆਊਟ ਹੋ ਕੇ ਬੰਦਾ ਉੱਠ ਨਹੀਂ ਪਾਉਂਦਾ ਕਦੇ ਵੀ ਵਾਪਸ, ਇੰਨਾ ਜ਼ਿਆਦਾ ਡਰ ਹੋ ਗਿਆ ਸੀ ਉਸ ਬੰਦੇ ਦਾ। ਨੌਵਾਂ ਮੈਚ ਡੋਨੀ ਲੌਂਗ, ਪਹਿਲੇ ਰਾਊਂਡ 'ਚ ਨੌਕਆਊਟ। ਮਾਰਚ ਛੇ ਉੱਨੀ ਸੌ ਪਚਾਸੀ ਤੋਂ ਲੈ ਕੇ ਉੱਨੀ ਸੌ ਸਤਾਸੀ ਤੱਕ ਦੋ ਸਾਲਾਂ ਦੇ ਵਿੱਚ ਬੰਦੇ ਨੇ ਪੜਾਕੇ ਹੀ ਪਾਏ ਆ, ਕਦੇ ਵੀ ਹਾਰਿਆ ਨਹੀਂ। ਹਾਰਿਆ ਛੱਡ, ਪਹਿਲੇ ਰਾਊਂਡ ਦੇ ਵਿੱਚ ਚੱਕ ਚੱਕ ਬਾਹਰ ਮਾਰੇ ਆ ਐਕਸਪੀਰੀਅੰਸਡ ਤੇ ਆਪਦੇ ਤੋਂ ਤਕੜੇ ਫਾਈਟਰ। ਫੇਰ ਉੱਨੀ ਸੌ ਪਚਾਸੀ 'ਚ ਸਾਰੇ ਸਾਲ 'ਚ ਪੰਦਰਾਂ ਮੈਚ ਲੜੇ ਤੇ ਪੰਦਰਾਂ ਦੇ ਪੰਦਰਾਂ ਜਿੱਤੇ, ਉਹਨਾਂ 'ਚੋਂ ਗਿਆਰਾਂ ਨੌਕਆਊਟ ਕਰਕੇ ਜਿੱਤੇ। ਇੱਥੇ ਆਪਾਂ ਨੂੰ ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਵੀ ਜਿਵੇਂ ਜਿਵੇਂ ਉਹ ਅੱਗੇ ਵਧੀ ਜਾਂਦਾ, ਉਵੇਂ ਉਵੇਂ ਉਹਦੇ ਤੋਂ ਤਕੜੇ ਲੈਵਲ ਵਾਲੇ ਫਾਈਟਰਾਂ ਨਾਲ ਲੜ ਰਿਹਾ ਉਹ ਤੇ ਉਹਨਾਂ ਨੂੰ ਵੀ ਡਿਸਟਰੋਏ ਕਰਦਿਆਂ ਹੋਇਆਂ ਉੱਤੇ ਜਾ ਰਿਹਾ। ਮਤਲਬ ਕਿੱਡੀ ਖਤਰਨਾਕ ਚੀਜ਼ ਤਿਆਰ ਕੀਤੀ ਕਸਟਮਾਟੋ ਨੇ। ਇਹ ਪਾਵਰ ਹੁੰਦੀ ਆ ਜਦੋਂ ਆਪਾਂ ਆਪਦੇ ਆਪ ਨੂੰ ਜਮਾਂ ਮੈਨੂਪਲੇਟ ਕਰ ਲੈਂਦੇ ਹਾਂ ਕਿਸੇ ਚੀਜ਼ ਵਾਸਤੇ, ਭੈਣ ਜਮਾਂ ਵੀ ਜਮਾਂ ਅੰਨੇ ਹੋ ਜਾਂਦੇ ਹਾਂ ਉਸ ਚੀਜ਼ ਵਾਸਤੇ, ਇੰਨੀ ਟ੍ਰੇਨਿੰਗ ਕਰਦੇ ਇੰਨੀ ਟ੍ਰੇਨਿੰਗ ਕਰਦੇ ਹਾਂ ਵੀ ਬਾਅਦ 'ਚੋਂ ਆਪਾਂ ਅਨਸਟਾਪੇਬਲ ਹੋ ਜਾਂਦੇ ਹਾਂ ਉਸ ਫੀਲਡ 'ਚ। ਅਗਲਾ ਸਾਲ ਉੱਨੀ ਸੌ ਛਿਆਸੀ, ਤੇਰਾਂ ਮੈਚ ਸਾਰੇ ਸਾਲ 'ਚ ਹੋਏ, ਤੇਰਾਂ ਦੇ ਤੇਰਾਂ ਝੋਟੇ ਨੇ ਜਿੱਤੇ। ਫਿਰ ਨਵੰਬਰ ਬਾਈ ਉੱਨੀ ਸੌ ਛਿਆਸੀ 'ਚ ਮੈਚ ਹੋਇਆ ਸੀ ਵਰਲਡ ਹੈਵੀਵੇਟ ਟਾਈਟਲ ਵਾਸਤੇ, ਯਾਨੀ ਕਿ ਦੁਨੀਆ ਦਾ ਸਭ ਤੋਂ ਤਕੜੇ ਬਾਕਸਰ ਦੇ ਟਾਈਟਲ ਵਾਸਤੇ। ਉਹ ਬੰਦੇ ਨੇ ਵੀਹ ਸਾਲਾਂ ਦੀ ਉਮਰ 'ਚ ਜਿੱਤਿਆ। ਇਹ ਸੁਣਨ 'ਚ ਬਹੁਤ ਸੌਖਾ ਲੱਗ ਰਿਹਾ ਹੋਊਗਾ, ਆਪਦੇ ਆਪ 'ਚ ਹਿਸਟਰੀ ਬਣ ਗਈ ਸੀ। ਕਦੇ ਵੀ ਕੋਈ ਵੀਹ ਸਾਲਾਂ ਦਾ ਬਾਕਸਰ ਆ ਕੇ ਹੈਵੀਵੇਟ ਟਾਈਟਲ ਨਹੀਂ ਜਿੱਤਿਆ ਸੀ, ਹਿਸਟਰੀ ਬਣਾ ਤੀ ਬੰਦੇ ਨੇ। ਅਗਲਾ ਸਾਲ ਉੱਨੀ ਸੌ ਸਤਾਸੀ, ਨੌ ਮੈਚ ਹੋਏ, ਨੌ ਦੇ ਨੌ, ਮਤਲਬ ਉਹਦੇ ਕੋਲੇ ਬੈਲਟ ਆ ਚੁੱਕੀ ਸੀ। ਜਦੋਂ ਬੰਦੇ ਕੋਲੇ ਟਾਈਟਲ ਆ ਜੇ ਫਿਰ ਉਹਨੇ ਡਿਫੈਂਡ ਕਰਨਾ ਹੁੰਦਾ, ਵੀ ਉਹਨੇ ਮੌਕਾ ਦੇਣਾ ਹੁੰਦਾ ਲੋਕਾਂ ਨੂੰ ਵੀ ਆ ਜਾਓ ਜਿਹੜਾ ਮੇਰੇ ਤੋਂ ਤਕੜਾ ਲੈ ਲਓ। ਨੌ ਵਾਰੀ ਇੱਕੇ ਸਾਲ 'ਚ ਫਾਈਟਾਂ ਹੋਈਆਂ, ਕੋਈ ਉਹਦੇ ਤੋਂ ਜਿੱਤ ਨਹੀਂ ਸਕਿਆ, ਉਹਦੇ ਕੋਲ ਹੀ ਰਿਹਾ ਟਾਈਟਲ ਉਹ। ਟੋਟਲ ਸੈਂਤੀ ਮੈਚਾਂ 'ਚੋਂ ਤੇਤੀ ਨੌਕਆਊਟ ਚ ਆਉਣੇ। ਇਹਨੂੰ ਐਂ ਸਮਝੋ ਕਿ ਜਿਵੇਂ ਜਿਵੇਂ ਕੋਈ ਕਬੱਡੀ ਵਾਲੇ ਪਲੇਅਰ ਹੋਵੇ, ਸੈਂਤੀ ਰਾਊਂਡ ਹੋਣ ਤੇ ਤੇਤੀ ਵਾਰੀ ਹੱਥ ਲਾ ਕੇ ਰੇ ਪਾੜੇ ਤੱਕ ਜਾਣਾ ਤਾਂ ਦੂਰ ਦੀ ਗੱਲ, ਚੱਕ ਕੇ ਹੀ ਬਾਹਰ ਮਾਰਿਆ ਹੋਵੇ ਬੰਦੇ ਨੇ। ਵੀ ਜਿੱਤਣਾ ਤਾਂ ਅੱਡ ਗੱਲ ਹੈ, ਇਸ ਤਰੀਕੇ ਨਾਲ ਜਿੱਤਣਾ ਵੀ ਉਹਨਾਂ ਦੇ ਡਰ ਪੈਦਾ ਹੋ ਜਾਣਾ ਦਿਮਾਗ 'ਚ ਵੀ ਆਹ ਚੀਜ਼ ਕੌਣ ਹੈ।
ਜਿਹੜੇ ਕਮੈਂਟਰੀ ਵਾਲੇ ਹੁੰਦੇ ਸੀ ਨਾ ਉਹਦੀ ਬਾਕਸਿੰਗ ਵੇਲੇ, ਉਹ ਕਹਿੰਦੇ ਸੀ ਵੀ ਜੇ ਤੁਸੀਂ ਟੀਵੀ ਦੇ ਸਾਹਮਣੇ ਆ ਤਾਂ ਆਪਦੇ ਟੇਬਲ ਤੋਂ ਕੋਈ ਚਾਹ ਚੂਹ ਚੱਕਣ ਵਾਸਤੇ ਵੀ ਮੂੰਹ ਪਰਾਂ ਨਾ ਕਰਿਓ, ਕਿਉਂਕਿ ਕੋਈ ਪਤਾ ਨਹੀਂ ਕਿਹੜੇ ਵੇਲੇ ਇਹਨੇ ਨੌਕਆਊਟ ਕਰ ਦੇਣਾ ਤੇ ਤੁਸੀਂ ਉਹ ਮੈਜਿਕ ਮਿਸ ਕਰ ਜਾਓਗੇ। ਐਡੀ ਖੌਫ, ਇੰਨਾ ਮਤਲਬ ਐਡਾ ਕੋਈ ਕਿਵੇਂ ਕਿਸੇ ਗੇਮ 'ਚ ਤਕੜਾ ਹੋ ਸਕਦਾ, ਕਿਵੇਂ ਹੋ ਸਕਦਾ ਪਤਾ? ਜਿਹੜੀ ਉਹਨੇ ਟ੍ਰੇਨਿੰਗ ਕੀਤੀ ਸੀ, ਜਿਹੜੀ ਵੇਖ ਕੇ ਆਪਣਾ ਮੂੰਹ ਅੱਡਿਆ ਰਹਿ ਗਿਆ ਸੀ ਵੀ ਅੱਛਾ ਯਾਰ ਇੰਨੇ ਪੁਸ਼ ਅਪਸ, ਇੰਨੇ ਪੁੱਲ ਅਪਸ, ਇੰਨਾ ਚਾਰ ਵਜੇ ਉੱਠਣਾ, ਇਹਦਾ ਕੀ ਫਾਇਦਾ? ਇਹ ਫਾਇਦਾ ਵੀ ਤੁਹਾਡੇ ਨਾਮ ਨਾਲ ਜਾਣਿਆ ਜਾਂਦਾ ਸਾਰਾ ਜ਼ਮਾਨਾ ਬਾਅਦ ਚੋਂ।
ਤੇ ਇਹ ਸਿਰਫ ਕਹਿਣ ਨੂੰ ਨਹੀਂ ਵੀ ਜ਼ਮਾਨਾ ਜਾਣਿਆ ਜਾਂਦਾ। ਅਮਰੀਕਾ ਦੇ ਲੋਕ ਐਂ ਕਹਿੰਦੇ ਆ ਵੀ ਇਹ ਟਾਈਸਨ ਦੇ ਵੇਲੇ ਦੀ ਗੱਲ ਹੈ। ਬੰਦੇ ਨੇ ਕਿੰਨਾ ਕੁਝ ਅਚੀਵ ਕੀਤਾ ਹੋਊਗਾ, ਕਿੰਨਾ ਬੰਦਾ ਸਿਰਾ ਹੋਊਗਾ ਕਿ ਉਹ ਜ਼ਮਾਨਾ ਉਹਦੇ ਨਾਮ ਨਾਲ ਜਾਣਿਆ ਜਾਵੇ। ਫੱਕ ਮੈਨ।
ਤੇ ਇਹ ਸਾਰਾ ਕੁਝ ਕਿਵੇਂ ਆਇਆ? ਕਿਉਂਕਿ ਉਹਦੇ ਦਿਮਾਗ 'ਚ ਇੰਨੀ ਚੰਗੀ ਤਰ੍ਹਾਂ ਸੈਲਫ ਬਿਲੀਫ ਭਰਤਾ ਉਹਦੇ ਕਸਟਮਾਟੋ ਨੇ, ਉਹਦੇ ਟ੍ਰੇਨਰ ਨੇ, ਕਿ ਤੂੰ ਹੀ ਹੈ ਬਸ, ਤੂੰ ਹੀ ਹੈ ਸਿਰਾ। ਹੁਣ ਆਪਾਂ ਵੇਟ ਕਰੀਏ ਕਿ ਆਪਣੇ ਵਾਸਤੇ ਕੋਈ ਕਸਟਮਾਟੋ ਆਵੇ ਤੇ ਆਪਣਾ ਵੀ ਕੋਈ ਟ੍ਰੇਨਰ ਹੋਵੇ ਤੇ ਆਪਣੇ ਦਿਮਾਗ 'ਚ ਕੋਈ ਭਰੇ। ਗੱਲ ਤਾਂ ਬਲੀਫ ਦੀ ਹੈ, ਸੈਲਫ ਬਲੀਫ ਦੀ ਹੈ। ਜਿਹੜੇ ਲੋਕ ਆਪਦੇ ਆਪ 'ਚ ਹੀ ਐਂ ਮੰਨਦੇ ਆ ਤੇ ਗਾਂਹ ਵੱਧਦੇ ਰਹਿੰਦੇ ਆ, ਉਹ ਆਪ ਬਣ ਜਾਂਦੇ ਆ। ਜ਼ਰੂਰੀ ਨਹੀਂ ਕਿ ਆਪਾਂ ਵੇਟ ਹੀ ਕਰਨੀ ਹੈ ਕਿਸੇ ਦੀ।
ਇੰਨਾ ਕੁਝ ਤੁਹਾਨੂੰ ਬਣਾ ਸਕਦਾ ਸੈਲਫ ਬਿਲੀਫ ਕਿ ਆਪਦੇ ਆਪ 'ਚ ਡਾਊਟ ਨਾ ਕਰਨਾ। ਤੇ ਇਹਦੇ ਵਾਸਤੇ ਲੱਗਦਾ ਕੀ ਹੈ? ਸਿਰਫ ਐਂ ਮੰਨਣਾ ਕਿ ਤੁਸੀਂ ਬੈਸਟ ਆ ਤੇ ਬਸ ਟਰਾਈ ਕਰੀ ਚੱਲੋ। ਚੱਲ ਯਾਰ, ਜੇ ਇਹ ਝੂਠ ਵੀ ਹੈ ਕਿ ਤੁਸੀਂ ਬੈਸਟ ਨਹੀਂ, ਤਾਂ ਇਹ ਥਾਟ ਤਾਂ ਤੁਹਾਨੂੰ ਗਾਂਹ ਨੂੰ ਲੈ ਕੇ ਜਾਣ ਵਾਲਾ ਥਾਟ ਹੈ ਨਾ, ਫਿਰ ਕਿਉਂ ਨਾ ਇਸ ਥਾਟ 'ਚ ਮੰਨਦੇ ਹੋਏ ਆਪਾਂ ਗਾਂਹ ਚੱਲੀਏ।
ਹੁਣ ਤੁਸੀਂ ਇੱਕ ਸਕਿੰਟ ਵਾਸਤੇ ਸਟੋਰੀ ਦੇ ਸ਼ੁਰੂ ਤੋਂ ਜਾ ਕੇ ਐਂ ਸੋਚੋ ਵੀ ਜਿੰਨੀ ਫਕਡ ਅਪ ਉਹਦੀ ਲਾਈਫ ਸਟਾਰਟ ਹੋਈ ਸੀ, ਜੇ ਉਹ ਹਾਲਾਤਾਂ ਤੇ ਛੱਡ ਦਿੰਦਾ ਆਪਦੀ ਲਾਈਫ ਨੂੰ ਤੇ ਕੋਈ ਏਮ ਜਾਂ ਗੋਲ ਨਾ ਰੱਖਦਾ ਕੁਝ ਬਣਨ ਦਾ, ਤੇ ਫਿਰ ਉਹਦੀ ਜ਼ਿੰਦਗੀ ਕਿੱਥੇ ਹੋਣੀ ਸੀ? ਹਾਲਾਤਾਂ ਤੇ ਜ਼ਿੰਦਗੀ ਨੂੰ ਨਾ ਛੱਡੋ ਪਲੀਜ਼। ਆਪਾਂ ਜਿੱਥੇ ਆਪਾਂ ਚੁਣ ਨਹੀਂ ਸਕਦੇ ਸੀ ਕਿ ਆਪਾਂ ਇੱਥੇ ਪੈਦਾ ਹੁੰਦੇ, ਪਰ ਆਪਾਂ ਚੁਣ ਸਕਦੇ ਹਾਂ ਵੀ ਆਪਾਂ ਕਿਹੜੇ ਮੁਕਾਮ ਤੇ ਜਾ ਕੇ ਮਰਨਾ।
ਜੇ ਜੇ ਮਾੜੇ ਹਾਲਾਤਾਂ ਤੋਂ ਉਹਦੀ ਸ਼ੁਰੂਆਤ ਹੋਈ ਸੀ, ਉਹਦੀ ਬੰਨੀ ਵੇਖੋ ਤੇ ਫਿਰ ਹੁਣ ਆਪਦੇ ਕੰਨੀ ਵੇਖੋ। ਜੇ ਆਪਣੇ ਕੋਲ ਤਾਂ ਸਹੂਲਤਾਂ ਹੀ ਬਹੁਤ ਜ਼ਿਆਦਾ ਆ ਭਰਾਵਾ, ਜੇ ਆਪਾਂ ਕਰਨਾ ਚਾਹੀਏ ਨਾ ਇੱਕ ਸਾਲ 'ਚ ਜ਼ਿੰਦਗੀ ਆਪਾਂ ਕਿਤੇ ਦੀ ਕਿਤੇ ਲਿਜਾ ਸਕਦੇ ਹਾਂ ਆਪਦੀ।
ਤੇ ਜੇ ਇਹ ਕਰਨਾ ਔਖਾ ਲੱਗਦਾ, ਐਂ ਲੱਗਦਾ ਵੀ ਕਿੱਧਰ ਯੱਬ ਕਰੀਏ, ਤਾਂ ਐਂ ਸੋਚ ਲਓ ਵੀ ਜਿਹੜਾ ਜੇ ਸਵਰਗ ਨਰਕ ਹੈਗਾ ਨਾ, ਤਾਂ ਸਵਰਗਾਂ ਨੂੰ ਜਾਣ ਵਾਲਾ ਰਾਹ ਨਰਕ ਵਰਗਾ ਫੀਲ ਹੁੰਦਾ ਤੇ ਨਰਕਾਂ ਨੂੰ ਜਾਣ ਵਾਲਾ ਰਾਹ ਸਵਰਗ ਵਾਂਗੂ ਫੀਲ ਹੁੰਦਾ। ਸਮਝ ਗਏ ਨਾ? ਵੀ ਜਿਵੇਂ ਆਪਾਂ ਰੋਜ਼ ਨਸ਼ੇ ਕਰੀ ਜਾਈਏ, ਉਦੋਂ ਤਾਂ ਸਵਰਗ ਹੀ ਲੱਗ ਹੀ ਜਾਂਦਾ, ਪਰ ਜਾ ਆਪਾਂ ਐਕਚੁਅਲੀ 'ਚ ਨਰਕ 'ਚ ਰਹੇ ਹੁੰਦੇ ਹਾਂ। ਪਰ ਜੇ ਆਪਾਂ ਕਿਸੇ ਗੋਲ ਵਾਸਤੇ ਹਰ ਰੋਜ਼ ਪ੍ਰੈਕਟਿਸ ਕਰੀਏ, ਜਿੰਮ ਲਾਈਏ, ਤਾਂ ਆਪਾਂ ਨੂੰ ਨਰਕ ਲੱਗਦਾ ਰੋਜ਼ ਇੰਨਾ ਕੁਛ ਕਰਨਾ, ਪਰ ਜਾ ਆਪਾਂ ਚੰਗੇ ਪਾਸੇ ਰਹੇ ਹੁੰਦੇ ਹਾਂ ਸਵਰਗ ਤੋਂ। ਭਲਾ ਇਹਨੂੰ ਫ੍ਰੀ ਦਾ ਫਾਲਤੂ ਗਿਆਨ ਮੰਨ ਲਓ ਤੇ ਭਲਾ ਇਹਨੂੰ ਸੀਰੀਅਸਲੀ ਲੈ ਲਓ, ਤੁਹਾਡੇ ਤੇ ਹੈ ਇਸ ਪੁਆਇੰਟ ਤੋਂ ਬਾਅਦ।